ਬੀਤੀ ਰਾਤ ਜ਼ਿਲ੍ਹਾ police ਮੁਖੀ ਹੁਸ਼ਿਆਰਪੁਰ ਸੁਰੇਂਦਰ ਲਾਂਬਾ ਵੱਲੋਂ ਅਧਿਕਾਰੀਆਂ ਨੂੰ ਨਾਲ ਲੈ ਕੇ ਹੁਸ਼ਿਆਰਪੁਰ ਸ਼ਹਿਰ 'ਚ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਉੱਥੇ ਹੀ ਉਹਨਾਂ ਵੱਲੋਂ ਵੱਖ-ਵੱਖ ਥਾਣਿਆਂ ਦੀ ਵੀ checking ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ SSP ਸੁਰੇਂਦਰ ਲਾਂਬਾ ਨੇ ਦੱਸਿਆ ਕਿ ਹੁਸ਼ਿਆਰਪੁਰ police ਵੱਲੋਂ ਸਮੇਂ-ਸਮੇਂ ਤੇ ਤਿਉਹਾਰੀ ਸੀਜ਼ਨ ਦੌਰਾਨ ਸੁਰੱਖਿਆ ਪ੍ਰਬੰਧ ਸਖਤ ਕਰ ਦਿੱਤੇ ਜਾਂਦੇ ਨੇ ਤੇ ਹੁਸ਼ਿਆਰਪੁਰ 'ਚ ਕ੍ਰਿਸਮਸ ਦਾ ਤਿਉਹਾਰ ਵੀ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਵੱਡੀ ਗਿਣਤੀ 'ਚ ਲੋਕ ਚਰਚ ਵਿੱਚ ਆਉਂਦੇ ਨੇ ਤੇ ਸ਼ਹਿਰ 'ਚ ਘੁੰਮਦੇ ਨੇ ਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਉਹਨਾਂ ਵੱਲੋਂ ਅਧਿਕਾਰੀਆਂ ਸਮੇਤ ਵੱਖ-ਵੱਖ ਟੀਮਾਂ ਸੁਰੱਖਿਆ ਪ੍ਰਬੰਧਾਂ 'ਚ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਕੁਝ ਦਿਨਾਂ ਬਾਅਦ ਨਵਾਂ ਸਾਲ ਆਵੇਗਾ ਤੇ ਉਸ ਦਿਨ ਵੀ ਲੋਕ ਬਾਹਰ ਨਿਕਲਦੇ ਨੇ ਤੇ ਕੁਝ ਹੁੱਲੜਬਾਜ਼ ਵੀ ਉਸ ਵਕਤ ਸ਼ਰਾਰਤਾਂ ਕਰਦੇ ਨੇ ਤੇ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਤੇ ਉਹਨਾਂ ਵੱਲੋਂ police ਦੀਆਂ ਟੀਮਾਂ ਤੇ ਸਖਤ ਨਿਗਾਹ ਰੱਖੀ ਜਾਵੇਗੀ। SSP ਲਾਂਬਾ ਨੇ ਕਿਹਾ ਕਿ hoshiarpur police ਸਦੈਵ ਲੋਕਾਂ ਦੀ ਸੁਰੱਖਿਆ ਲਈ ਯਤਨਸ਼ੀਲ ਹੈ ਤੇ ਕਿਸੇ ਨੂੰ ਵੀ ਹੁਸ਼ਿਆਰਪੁਰ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਜੀ ਸਰ, ਅੱਜ ਸ਼ਹਿਰ ਦਾ ਦੌਰਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਸਿਕਿਉਰਿਟੀ ਪਰਪਸ ਨੂੰ ਲੈ ਕੇ, ਕੀ ਪੂਰਾ ਪ੍ਰੋਗਰਾਮ ਹੈ ਜੀ?
ਜੀ, ਅੱਜ ਇੱਕ ਤੋਂ ਖਾਸ ਤੌਰ ਤੇ ਕ੍ਰਿਸਮਸ ਦੀ ਪ੍ਰੀ ਈਵਨਿੰਗ ਨੂੰ ਧਿਆਨ 'ਚ ਰੱਖਦੇ ਹੋਏ ਖਾਸ ਈਵਨਿੰਗ 'ਚ ਨਾਕਾਬੰਦੀ ਤੇ ਡੋਮੀਨੇਸ਼ਨ ਕੀਤਾ ਜਾ ਰਿਹਾ ਹੈਗਾ, ਜਿਹਦੀ ਲੜੀ ਦੇ ਵਿੱਚ ਮੈਂ ਨਾਲ ਆਪਣੇ ਐਸਪੀ ਪੀਬੀਆਈ ਮੇਜਰ ਸਿੰਘ ਜੀ, ਡੀਐਸਪੀ ਸਿਟੀ ਦੇਵਦੱਤ ਜੀ, ਡੀਐਸਪੀ ਡੀ ਆਤਿਸ਼ ਜੀ, ਨਾਲ ਐਸਐਚਓਜ਼ ਤੇ ਹੋਰ ਸਾਰੇ ਇੱਥੇ ਹੁਸ਼ਿਆਰਪੁਰ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ checking ਕਰ ਰਹੇ ਹੈਗੇ। ਨਾਲ ਹੀ ਜਿਹੜੇ ਹੈਗੇ ਸਾਡੇ ਬਾਕੀ ਸਾਰੇ ਜੀਓ ਸਾਹਿਬਾਨ ਪੂਰੇ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਹੈਗੇ ਐਸਐਚਓਜ਼ ਦੇ ਨਾਲ ਮਿਲ ਕੇ ਪਹਿਲਾਂ ਈਵਨਿੰਗ ਦੀ ਡੋਮੀਨੇਸ਼ਨ ਚੱਲ ਰਹੀ ਹੈਗੀ ਤੇ ਉਸ ਤੋਂ ਬਾਅਦ ਨਾਈਟ ਡੋਮੀਨੇਸ਼ਨ ਜਿਹੜੀ ਹੈਗੀ 10 ਵਜੇ ਤੋਂ ਲੈ ਕੇ ਤੇ ਸਵੇਰੇ 6 ਵਜੇ ਤੱਕ ਹੋਏਗੀ, ਜਿਹਦੇ ਵਿੱਚ ਪੂਰੇ ਜ਼ਿਲ੍ਹੇ ਵਿੱਚ 50 ਤੋਂ ਜ਼ਿਆਦਾ ਨਾਕੇ 250 ਤੋਂ ਜ਼ਿਆਦਾ ਮੁਲਾਜ਼ਮਾਂ ਦੇ ਨਾਲ ਮਿਲ ਕੇ ਲਾਏ ਜਾਂਦੇ ਹੈਗੇ, ਰੈਗੂਲਰਲੀ ਲਾਏ ਜਾ ਰਹੇ ਹੈਗੇ ਪਿਛਲੇ ਲਗਭਗ 2 ਹਫ਼ਤਿਆਂ ਤੋਂ। ਤੇ ਇਹਦੇ ਵਿੱਚ ਸ਼ੱਕੀ ਲੋਕਾਂ ਦਾ ਮੂਵਮੈਂਟ ਚੈੱਕ ਕਰਨਾ, ਰਾਤ ਨੂੰ ਜਿਹੜਾ ਮੂਵਮੈਂਟ ਹੁੰਦਾ ਹੈਗਾ ਗੱਡੀਆਂ ਦਾ ਜਾਂ ਕੋਈ ਕ੍ਰਿਮੀਨਲਸ ਦਾ ਮੂਵਮੈਂਟ ਹੈਗਾ ਆ, ਉਹਨੂੰ ਕਰਬ ਕਰਨ ਵਾਸਤੇ, ਉਹਨੂੰ ਚੈੱਕ ਕਰਨ ਵਾਸਤੇ ਜਿਹੜਾ ਹੈਗਾ ਡੋਮੀਨੇਸ਼ਨ। ਨਾਲ ਨਾਲ ਜਿਹੜਾ ਹੈਗਾ ਜਿੱਦਾਂ ਆਪਣੇ PCR motorcycles ਹੈਗੇ, ਗਸ਼ਤ ਦੇ ਵਹੀਕਲ ਹੈਗੇ ਆਰਆਰਪੀਆਰਐਸ ਦੇ, ਉਹ ਆਪਣੀ ਪੈਟਰੋਲਿੰਗ ਕਰਦੇ ਹੈਗੇ। ਤੇ new year ਨੂੰ ਵੀ ਧਿਆਨ 'ਚ ਰੱਖਦੇ ਹੋਏ, ਕ੍ਰਿਸਮਸ ਨੂੰ ਧਿਆਨ 'ਚ ਰੱਖਦੇ ਹੋਏ ਸਾਡੀ ਈਵਨਿੰਗ ਡੋਮੀਨੇਸ਼ਨ ਤੇ ਨਾਈਟ ਡੋਮੀਨੇਸ਼ਨ ਜਿਹੜੀ ਹੈਗੀ ਉਹ ਬੜੇ ਚਾਕ ਚੌਬੰਦੀ ਦੇ ਨਾਲ hoshiarpur police ਵੱਲੋਂ ਕੀਤੀ ਜਾ ਰਹੀ ਹੈਗੀ। ਤੇ ਅਸੀਂ ਆ ਇਨਸ਼ੋਰ ਕਰਨ ਵਾਸਤੇ ਕਮਿਟਡ ਹਾਂ ਕਿ ਕਿਸੇ ਵੀ ਤਰੀਕੇ ਦਾ ਕ੍ਰਿਮੀਨਲ ਮੂਵਮੈਂਟ ਕੋਈ ਜੋ ਹੈ ਉਹ ਨਾ ਹੋਵੇ ਤੇ ਕੋਈ ਇਸ ਤਰੀਕੇ ਦੀ ਘਟਨਾ ਜਿਹੜੀ ਹੈਗੀ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਵਾਲੀ ਜਾਂ ਮਾਹੌਲ ਖਰਾਬ ਕਰਨ ਵਾਲੀ ਨਾ ਹੋ ਸਕੇ।
ਸਰ, new year ਦੀ ਤੁਸੀਂ ਗੱਲ ਕਰੀ ਹੈ ਤੇ new year ਨੂੰ ਅਕਸਰ ਕਈ ਵਾਰ ਇਸ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ ਕਿ ਯੂਥ ਹੈ ਜਿਹੜਾ ਖਾਸ ਕਰ ਕਈ ਵਾਰ ਉਹ ਡਰਿੰਕ ਕਰਕੇ ਜਾਂ ਕੁਝ ਓਵਰ ਹੋ ਕੇ ਹੁੱਲੜਬਾਜ਼ੀ ਬਹੁਤ ਕਰਦਾ ਜੀ ਸ਼ਹਿਰ ਦੇ ਵਿੱਚ ਉਹ ਰਾਤ ਬਰਾਤੇ, ਫਿਰ ਉਹਨਾਂ ਲਈ ਕਿ ਉਸ ਦਿਨ ਕੋਈ ਖਾਸ ਜਿਹੜੀ ਉਹ ਪਹਿਰੇਦਾਰੀ ਰਹੇਗੀ ਸਰ?
ਜੀ ਬਿਲਕੁਲ, ਜਿਹੜਾ ਹੈਗਾ new year ਹੈਗਾ, ਉਸ ਤੋਂ ਪਹਿਲਾਂ ਵੀ ਤੁਹਾਨੂੰ ਬਰੀਫ ਕਰ ਦਿਆਂਗੇ, ਬਟ ਇੱਕ ਤੋਂ ਪੀਸਫੁਲ ਸੈਲੀਬ੍ਰੇਸ਼ਨ ਹੋਵੇ ਤੇ ਜੇਕਰ ਕੋਈ ਹੁੱਲੜਬਾਜ਼ੀ ਜਾਂ ਸ਼ਰਾਰਤ ਕਰਦਾ ਹੈਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਉਸ ਟਾਈਮ 'ਚ ਜਿਹੜਾ ਹੈਗਾ ਉਹ ਪੂਰੇ ਜ਼ਿਲ੍ਹੇ ਵਿੱਚ 70 ਤੋਂ ਜ਼ਿਆਦਾ ਨਾਕੇ new year ਦੀ ਈਵਨਿੰਗ ਤੇ ਅਸੀਂ ਲਾਉਣ ਦਾ ਪਲਾਨ ਕੀਤਾ ਹੈਗਾ, ਜਿਹਦੇ ਵਿੱਚ ਲਗਭਗ 850 ਤੋਂ ਜ਼ਿਆਦਾ ਮੁਲਾਜ਼ਮ ਪੈਟਰੋਲਿੰਗ ਪਲੱਸ ਨਾਕਾਬੰਦੀ ਦੇ ਦੌਰਾਨ ਤੈਨਾਤ ਰਹਿਣਗੇ ਪੂਰੇ ਜ਼ਿਲ੍ਹੇ ਵਿੱਚ, ਤੇ ਕਿਸੇ ਵੀ ਤਰੀਕੇ ਦੀ ਇਸ ਤਰੀਕੇ ਦੀ ਘਟਨਾ ਜਾਂ ਸ਼ਰਾਰਤ ਨੂੰ ਹੋਣ ਤੋਂ ਪ੍ਰੀਵੈਂਟ ਕੀਤਾ ਜਾਏਗਾ। ਕਿਸੇ ਨੂੰ ਇਸ ਤਰੀਕੇ ਦੀ ਹਰਕਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਸਰ।